ਦਸ ਪਰਸੈਂਟ ਯਾਰ, ਹਾਂ, ਵੱਧ ਤੋਂ ਵੱਧ ਹਨਾ।
Ten person. Okay.
ਤਾਂ ਉੱਥੇ ਕਹਿੰਦੇ ਵੀ ਦਸ ਬੰਦੇ ਇੱਥੇ ਨਹਾ ਸਕਦੇ ਆ ਦੋ ਸੌ ਚ ਵੱਧ ਤੋਂ ਵੱਧ, ਚਾਹੇ ਜਿਹਨੇ ਕਹਿੰਦੇ ਪ੍ਰਾਈਵੇਟ ਲੈਣਾ ਹੋਵੇ। ਆਹਾ ਆਹਾ ਹਾ, ਤਾਂ ਜਮਾਂ ਹੀ ਠੰਡਾ ਯਾਰ। ਇਹਦੇ ਚ ਨਹਾ ਨੂਹ ਕੇ ਕਹਿੰਦੇ ਬਿਮਾਰੀਆਂ ਠੀਕ ਕਰਦੇ ਆ ਬਈ ਸਾਰੀਆਂ ਇਹ। ਇੱਧਰਲੇ ਪਾਸੇ ਰੈਸਟ ਰੂਮ ਬਣਿਆ ਹੋਇਆ ਇਹਨਾਂ ਦਾ, ਇੱਥੇ ਬੰਦਾ ਬਹਿ ਸਕਦਾ। ਪਹਿਲਾਂ ਜਿਹੜਾ ਪ੍ਰਾਈਵੇਟ ਰੂਮ ਵਾਲੇ 'ਚ ਵੜ ਗਏ ਸੀਗੇ, ਮਹਿੰਗਾ ਬੜਾ ਸੀ, ਹੁਣ ਪਬਲਿਕ ਇੱਥੇ ਆਇਆ ਇੱਥੇ। ਸੋ ਹੁਣ ਆਪਾਂ ਨਹਾ ਕੇ ਬਾਹਰ ਆ ਗਏ, ਰੰਗ ਦਾ ਫਰਕ ਤਾਂ ਪੈ ਗਿਆ।
Prepare
ਉਹ ਕੋਈ ਨੀ ਦੱਸ ਦੇ ਕੀ ਹੁੰਦਾ। ਇਹ ਕਹਿੰਦੀ ਭਾਈ ਰੂਮ ਇੱਕ ਘੰਟੇ ਵਾਸਤੇ ਦੋ ਸੌ।
Two hundred. How many people?
We are three people
Three people, four people, five. No problem. One hours, two hundred lari.
and one person twenty.
One person to twenty scrub, twenty and uh, scrub and massage, thirty lari one person.
ਇਹ ਕਹਿੰਦਾ ਪਤਾ ਨਹੀਂ ਇੱਕ ਸਕਰਬ ਦੇ ਸਿਵਾਏ ਵੀਹ ਤੀਹ ਲਾਰੀਆਂ ਦਾ ਕੰਮ ਹੈ ਯਾਰ। ਤੇ ਆਹ ਪਤਾ ਨਹੀਂ ਕੀ ਹੈ ਆਹ ਯਾਰ, ਆਪੇ ਪੜ੍ਹ ਲਓ ਵੀਰ ਬਣ ਕੇ, ਔਖਾ ਹੀ ਹੈ ਕੰਮ।
Alo?
ਦੋ ਸੌ ਚ ਤਾਂ ਰੂਮ ਮਿਲ ਜਾਂਦਾ, ਜਿੰਨੇ ਮਰਜ਼ੀ ਨਹਾਈ ਜਾਓ।
Salam, salam, salam.
ਆਪਾਂ ਦੇਖਦੇ ਹਾਂ ਕੀ ਬਣਦਾ।
Aha, he.
ਆਹ ਦੇਖੋ ਤੇ ਸ਼ੀਸ਼ਾ ਲੱਗਾ ਯਾਰ, ਹੈਨਾ? ਸ਼ੀਸ਼ਾ ਨਹੀਂ, ਅਸਲ ਦੇ ਵਿੱਚ ਇਹ ਪਾਣੀ ਹੈ। ਤੇ ਜਦੋਂ ਪਾਣੀ 'ਚ ਹੱਥ ਪਾਉਣੇ ਨਾ, ਵਾਕਈ ਬਈ ਹੱਥ ਨੂੰ ਪਤਾ ਲੱਗਦਾ। ਇਹ ਨਿੱਘਾ ਜਿਹਾ ਯਾਰ ਅਸਲ 'ਚ ਦੇਖ ਕੇ ਇਹ ਐਂ ਲੱਗਦਾ ਜਿਵੇਂ ਕਲੋਰੀਨ ਪਾਈ ਹੁੰਦੀ ਹੈ। ਵੈਸੇ ਇਹ ਇੱਧਰਲੇ ਪਾਸੇ ਜੇ ਜਾ ਕੇ ਦੇਖਦੇ ਹਾਂ, ਪਾਣੀ ਦਾ ਦੱਸਦਾ, ਉਹ ਨਿੱਘਾ ਜਿਹਾ ਸੀਗਾ ਤੇ ਇਹ ਇਹ ਵੀ ਯਾਰ ਆਪਾਂ ਕਹਿੰਦੇ ਨਿੱਘਾ ਜਿਹਾ ਹੀ ਆ ਸਾਰਾ ਪਾਣੀ। ਇੱਧਰਲੇ ਪਾਸੇ ਸਟੀਮ ਬਾਥ ਹੈ ਤੇ ਆਹਾ ਆਹਾ ਹਾ, ਤਾਂ ਜਮਾਂ ਹੀ ਠੰਡਾ ਯਾਰ। ਇਹਦੇ 'ਚ ਨਹਾ ਨੂਹ ਕੇ ਕਹਿੰਦੇ ਬਿਮਾਰੀਆਂ ਠੀਕ ਕਰਦੇ ਆ ਬਈ ਸਾਰੀਆਂ ਇਹ। ਤਾਂ ਇਹ ਅੰਦਰਲਾ ਸਾਰਾ ਦਾ ਸਾਰਾ ਸਿਸਟਮ ਆ। ਤੇ ਇੱਧਰਲੇ ਪਾਸੇ ਰੈਸਟ ਰੂਮ ਬਣਿਆ ਹੋਇਆ ਇਹਨਾਂ ਦਾ, ਇੱਥੇ ਬੰਦਾ ਬਹਿ ਸਕਦਾ ਇੱਧਰ ਨੂੰ, ਠੀਕ ਹੈ। ਤੇ ਉਹ ਆਪਣੇ ਬੰਦੇ ਬੈਠੇ ਆ, ਹੀਟਰ ਹੂਟਰ ਲੱਗਿਆ। Tell me, public public
Public no here. Public after outside, five number bats, ten lari scrub, ten lari massage, ten lari one person.
Okay, nice to meet you, thank you. ਹੁਣ ਮੈਨੂੰ ਤੇਰਾ ਸਮਝ ਆ ਗਈ। ਇਹ ਕਹਿੰਦੀ ਵੀ ਥੱਲੇ ਜਾ ਤੇ ਇੱਥੇ ਤਾਂ ਦੋ ਸੌ ਲਾਰੀ ਦਾ ਕਮਰਾ ਹੈ, ਹੈਨਾ, ਤੇ ਉੱਤੇ ਜਾ ਕੇ ਕਹਿੰਦੀ ਪਬਲਿਕ ਹੈਗਾ, ਉਹਦੇ ਚ ਜਿਹੜਾ
Here V I P rooms. Here, here V I P.
ਅਸਲ this is V I P room.
V I P room, two hundred lari one hours.
Okay, ਦੋ ਸੌ ਵੀ ਆਈ ਪੀ ਨੇ ਲੈਣਾ ਦੋ ਸੌ ਲਾਰੀ ਦਾ ਮਿਲਣਾ। How many person? ਦਸ ਪਰਸਨ ਯਾਰ, ਹਾਂ, ਵੱਧ ਤੋਂ ਵੱਧ ਹਨਾ।
Ten person. Okay.
ਤਾਂ ਉੱਥੇ ਕਹਿੰਦੇ ਵੀ ਦਸ ਬੰਦੇ ਇੱਥੇ ਨਹਾ ਸਕਦੇ ਆ ਦੋ ਸੌ ਚ ਵੱਧ ਤੋਂ ਵੱਧ, ਚਾਹੇ ਜਿਹਨੇ ਕਹਿੰਦੇ ਪ੍ਰਾਈਵੇਟ ਲੈਣਾ ਹੋਵੇ। ਪਰ ਕਹਿੰਦੇ ਉੱਪਰ ਜਾਏਂਗੇ, ਪਬਲਿਕ ਦੇ ਵਿੱਚ ਜਾਏਗਾ ਤਾਂ ਬਹੁਤ ਬੰਦੇ ਹੋਣਗੇ, ਤੇ ਉਹ ਤਾਂ ਤੁਹਾਨੂੰ ਦਸ ਲਾਰੀ ਦੇ ਦੇ ਦਿਆਂਗੇ, ਸੇਮ ਹੀ ਪਾਣੀ ਹੈ। ਮੈਂ ਕਿਹਾ ਪਰ ਆਪਾਂ ਨਹਾਉਣਾ ਹੀ ਆ, ਉੱਥੇ ਜਾ ਕੇ ਦੇਖਦੇ ਆ। ਆ ਜਾਓ।
ਸੋ ਇਹ ਉੱਪਰਲਾ ਵਿਊ ਆ, ਆ ਜਿਹੜਾ ਮੈਂ ਥੱਲੋਂ ਦਿਖਾਇਆ। ਓਏ ਹੋਏ ਹੋਏ, ਤੇਜ਼ ਹੀ ਬਾਲਾ ਭਜਾਉਂਦੇ ਆ। ਸੋ ਆਹ ਉਹ ਰੂਮ ਆ ਜਿੱਥੋਂ ਥੱਲੋਂ ਦਿਖਾਇਆ ਵੀ ਅੱਗ ਜਿਹੀ ਨਿਕਲੀ ਜਾਂਦੀ ਹੈ। ਆਹ ਅਲੱਗ ਆ। ਉਹ ਮੈਨੂੰ ਕਹਿੰਦੇ ਵੀ ਤਾਂ ਜਾ ਵੜਾ, ਤੈਨੂੰ ਦਸ ਲਾਰੀਆਂ 'ਚ ਮਿਲ ਜਾਣਾ। ਤੇ ਆਸੇ ਪਾਸੇ ਦਾ ਵਿਊ ਵੀ ਘੈਂਟ ਹੈ। ਠੀਕ ਹੈ, ਸਾਡੇ ਬੰਦੇ ਇੰਸਪੈਕਸ਼ਨ ਤੇ ਲੱਗੇ। ਉਹ ਕਿੱਥੇ ਆ ਦਸ ਲਾਰੀ ਵਾਲਾ? ਇੱਧਰ ਤਾਂ ਦੀਂਦਾ ਨਹੀਂ ਯਾਰ ਕਿਤੇ। ਹੁਣ ਕਹਿੰਦੀ ਉੱਪਰ ਜਾ, ਤੇ ਵੈਸੇ ਮੈਨੂੰ ਲੱਗਦਾ ਥੱਲੇ ਇਹਨਾਂ ਕੋਈ ਦੇਖਿਆ ਨਹੀਂ ਜਿੰਨੇ ਉੱਤੇ ਆਹ ਬਣਾਇਆ ਮੱਗ ਜੇ। ਚੱਲ ਜਾ ਕੇ ਆਉਣੇ ਆ, ਫਿਰ ਦੇਖਦੇ ਆ ਥੱਲੇ। ਪਹਿਲਾਂ ਜਿਹੜਾ ਪ੍ਰਾਈਵੇਟ ਰੂਮ ਵਾਲੇ 'ਚ ਵੜ ਗਏ ਸੀਗੇ, ਮਹਿੰਗਾ ਵਾਲਾ ਸੀ। ਹੁਣ ਪਬਲਿਕ ਇੱਥੇ ਆਇਆ। ਇੱਥੇ ਅਸਲ ਵਿੱਚ ਉੱਥੋਂ ਬਾਹਰ ਆਉਣਾ ਪੈਂਦਾ ਇੱਕ ਵਾਰੀ। ਅਸੀਂ ਅੰਦਰ ਲੱਭਦੇ ਰਹੇ, ਕਦੇ ਤਾਂ ਚੜ੍ਹ ਜਾਂਦੇ ਸੀਗੇ। ਆਹ ਲਿਆ ਚੱਕ ਕੇ ਕੱਪੜੇ ਕੁੱਪੜੇ, ਮੈਨੂੰ ਲੱਗਦਾ ਇਹ ਅੱਜ ਨਹਾਊਗਾ ਬੁੜਾ ਜਿਹਾ। ਚਲੋ, ਹਾਏ ਹੋਏ ਠੰਡ ਬਹੁਤ ਆ, ਪਰ ਆਪਾਂ ਲੱਭਣਾ ਜ਼ਰੂਰ ਹੈ। ਫਿਲਹਾਲ ਦੀ ਘੜੀ ਹੁਣ ਪਬਲਿਕ ਵਾਲੇ ਰੂਮਾਂ 'ਚ ਚੱਲੇ ਆ। ਬਾਬਾ ਤੂੰ ਹੀ ਮੂਹਰੇ ਆਈ ਜਾਂਦਾ, ਕੋਈ ਦਿਸਣ ਤਾਂ ਦਿੰਦਾ ਨਹੀਂ। ਚੱਲ ਦੇਖਦੇ ਆ ਕੀ ਬਣਦਾ। ਉਹ ਇਹਨਾਂ ਦੀ ਆਪਦੀ ਭਾਸ਼ਾ 'ਚ ਸਾਰਾ ਕੁਝ ਲਿਖਿਆ ਹੈ। ਉਹ ਬੀਅਰਾਂ ਬੂਰਾਂ ਰੱਖੀ ਬੈਠੇ ਇਹ। ਇਹ ਕਹਿੰਦਾ ਇੱਥੇ ਦਿਓ ਪੈਸੇ, ਤੇ ਉਹ ਸਾਰਾ ਕੁਛ ਆ, ਉੱਥੇ ਦੇਖਦੇ ਆ। ਹੁਣ ਲਾਸਟ ਕਾਰਨਰ, ਓਕੇ। ਆ ਦਸ ਲਾਰੀਆਂ ਚੱਲ ਪਿਆ ਕੰਮ। ਆ ਚੱਲ ਗਏ, ਦੇਖ ਤਾਂ ਆਇਓ, ਨਾ ਨਾ ਆਇਓ। ਤੇ ਇੱਥੇ ਆ ਥੱਲੇ ਹੁਣ ਉਹ ਆ ਗਿਆ ਮੈਨ ਪਬਲਿਕ ਡਿਪਾਰਟਮੈਂਟ। ਕੋਈ ਨਹੀਂ, ਕੋਈ ਨਹੀਂ, ਖੜ੍ਹ ਜਾ, ਤੁਹਾਨੂੰ ਕੱਪੜੇ ਬਣਾਉਣੇ ਪੈਣੇ ਆ। ਸੋ ਹੁਣ ਆਪਾਂ ਨਹਾ ਕੇ ਬਾਹਰ ਆ ਗਏ, ਰੰਗ ਦਾ ਫਰਕ ਤਾਂ ਪੈ ਗਿਆ, ਪਰ ਅੰਦਰ ਆਪਾਂ ਜ਼ਿਆਦਾ ਬਣਾ ਨਹੀਂ ਸਕਦੇ ਸੀਗੇ ਕਿਉਂਕਿ ਲੋਕ ਨਹਾਈ ਜਾਂਦੇ ਸੀਗੇ। ਸੋ ਇੱਕ ਗੱਲ ਹੈਗੀ ਆ ਵੀ ਇਹ ਬਿਲਕੁਲ ਕਲੋਰੀਨ ਵਰਗਾ ਪਾਣੀ ਹੁੰਦਾ, ਸਲਫਰ ਵਰਗਾ। ਇੱਕ ਘੰਟਾ ਉਹ ਗਰਮ ਪਾਣੀ 'ਚ ਬਹਾਈ ਰੱਖਦੇ ਆ, ਫਿਰ ਉੱਤੇ ਟੂਟੀਆਂ ਛੱਡ ਕੇ ਹਨਾ ਨਹਾਈ ਜਾਂਦੇ ਲੋਕ। ਸੋ ਇਹਨਾਂ ਦਾ ਬਹੁਤ ਪੁਰਾਤਨ ਸ਼ਹਿਰ ਦਾ ਨਾਂ ਵੀ ਇਹ ਪਾਣੀ ਦੇ ਨਾਂ ਤੇ ਪਿਆ, ਤਬਿਲੀਸੀ, ਠੀਕ ਹੈ। ਤਬਲੀ ਮਤਲਬ ਗਰਮ, ਸਿਰੀ ਦਾ ਮਤਲਬ ਪਾਣੀ, ਹੈ ਨਾ। ਸੋ ਇਹ ਜਿਹੜਾ ਹੈਗਾ, ਇਹ ਉੱਪਰ ਜਦੋਂ ਜਾਓਗੇ, ਇਹ ਲੇਡੀ ਤੇ ਜਿਹੜਾ ਹੈਗਾ ਜੈਂਟਸ ਦਾ ਅਲੱਗ-ਅਲੱਗ ਆ, ਥੱਲੇ ਪ੍ਰਾਈਵੇਟ ਰੂਮ ਸੀਗੇ, ਠੀਕ ਹੈ। ਤੇ ਬਾਕੀ ਘੈਂਟ ਆ ਇਹ ਸਾਰਾ ਸਿਸਟਮ। ਨਹਾ ਕੇ ਬੰਦੇ ਨੂੰ ਪਤਾ ਲੱਗਦਾ ਵੀ ਵਾਕਿਆ ਯਾਰ ਕੁਛ ਨਾ ਕੁਛ ਅੱਜ ਨਹਾਤੇ ਆ ਨਾ, ਕੁਛ ਨਾ ਕੁਛ ਮੈਲ ਉਤਰੀ ਹੈ।